ਪਿਆਰ ਜਦੋਂ ਦਿਮਾਗ ਤੇ ਹਾਵੀ ਹੋ ਜਾਂਦਾ ਹੈ ਤਾਂ ਕਿਸ ਕਦਰ ਇੱਕ ਦੂਸਰੇ ਦੀ ਜਾਨ ਲੈਣ ਤੇ ਲੋਕ ਉਤਰ ਆਉਂਦੇ ਨੇ, ਇਸ ਦੀ ਇੱਕ ਤਾਜ਼ਾ ਉਦਾਹਰਨ ਬਠਿੰਡੇ 'ਚ ਵੇਖਣ ਨੂੰ ਮਿਲੀ ਹੈ। ਜੀ ਹਾਂ, ਬਠਿੰਡੇ 'ਚ ਇੱਕ ਦਿਲ ਦਹਿਲਾਉਣ ਵਾਲਾ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇੱਕ ਕੁੜੀ ਵੱਲੋਂ ਮੁੰਡੇ ਨੂੰ ਵੱਢ ਦਿੱਤਾ ਜਾਂਦਾ ਹੈ। ਜੀ ਹਾਂ, ਮਾਮਲਾ ਬਠਿੰਡੇ ਤੋਂ ਸਾਹਮਣੇ ਆਂਦਾ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਬਠਿੰਡੇ ਦੇ ਹਨੂਮਾਨ ਚੌਂਕ ਦੇ ਵਿੱਚ ਇਹ ਮੁੰਡਾ ਕੁੜੀ ਇੱਕ ਕਮਰੇ ਦੇ ਵਿੱਚ ਰੁਕੇ ਹੋਏ ਸਨ, ਜਿਸ ਤੋਂ ਬਾਅਦ ਮੁੰਡਾ ਖੂਨ ਦੇ ਨਾਲ ਲਥਪਥ ਕਮਰੇ ਦੇ ਵਿੱਚੋਂ ਮਿਲਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਜਾਂਦਾ ਹੈ। ਜੀ ਹਾਂ, ਬੜੇ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰਕਾਰ ਇਹ ਪਲਾਨਿੰਗ ਵੀ ਕੁੜੀ ਦੀ ਹੋ ਸਕਦੀ ਹੈ। ਮਾਮਲੇ ਸੰਬੰਧੀ ਕਿਸੇ ਤਰ੍ਹਾਂ ਦਾ ਕੋਈ ਸਪਸ਼ਟੀਕਰਨ ਸਾਹਮਣੇ ਨਹੀਂ ਆਇਆ ਕਿ ਆਖਿਰਕਾਰ ਕੁੜੀ ਨੇ ਅਜਿਹਾ ਕਿਉਂ ਕੀਤਾ। ਖੂਨ ਨਾਲ ਲੱਥਪੱਥ ਹੋਟਲ ਦੇ ਸਟਾਫ ਮੈਂਬਰਾਂ ਦੇ ਵੱਲੋਂ, ਸਮਾਜ ਸੇਵਿਕਾ ਦੇ ਵੱਲੋਂ ਮੁੰਡਿਆਂ ਮੁੰਡੇ ਨੂੰ ਚੱਕ ਕੇ ਹਸਪਤਾਲ ਭਰਤੀ ਕਰਵਾਇਆ ਗਿਆ ਹੈ, ਜਿਸ ਤੋਂ ਬਾਅਦ ਮੁੰਡੇ ਦੀ ਹਾਲਤ ਬੇਹੱਦ ਨਾਜ਼ੁਕ ਤੇ ਗੰਭੀਰ ਬਣੀ ਹੋਈ ਹੈ। ਉਸ ਨੂੰ ਦੇਖਦੇ ਹੋਏ ਉਸ ਨੂੰ ਏਮਜ਼ ਹਸਪਤਾਲ ਰੈਫਰ ਕਰ ਦਿੱਤਾ ਗਿਆ। ਜੀ ਹਾਂ, ਵੱਡੀ ਖਬਰ ਬਠਿੰਡਾ ਤੋਂ ਤੁਸੀਂ ਸੁਣ ਰਹੇ ਹੋ, ਦੇਖ ਰਹੇ ਹੋ ਕਿ ਕਿਸ ਕਦਰ ਕੁੜੀਆਂ ਦੇ ਵੱਲੋਂ ਵੀ ਹੁਣ ਸ਼ਰੇਆਮ ਮੁੰਡਿਆਂ ਤੇ ਅਟੈਕ ਕੀਤੇ ਜਾ ਰਹੇ ਨੇ। ਆਖਿਰਕਾਰ ਕੀ ਕਾਰਨ ਹੋ ਸਕਦਾ ਹੈ? ਇੱਕ ਹੋਟਲ ਦੇ ਵਿੱਚ ਮੁੰਡਾ ਕੁੜੀ ਗਏ ਤੇ ਉਸ ਤੋਂ ਬਾਅਦ ਜੋ ਖਬਰ, ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਹ ਇਹ ਆਉਂਦੀਆਂ ਨੇ ਕਿ ਮੁੰਡਾ ਖੂਨ ਦੇ ਨਾਲ ਲੱਥਪੱਥ ਹੋਟਲ ਦੇ ਕਮਰੇ ਦੇ ਵਿੱਚੋਂ ਮਿਲਦਾ ਹੈ। ਅ, ਹੋਟਲ ਸਟਾਫ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਅ, ਕੁੜੀ ਦੇ ਕੋਲ ਕਿਸੇ ਕਿਸਮ ਦਾ ਕੋਈ ਹਥਿਆਰ ਸੀ, ਇਹ ਵੀ ਦੱਸੇ- ਦੱਸਿਆ ਜਾ ਰਿਹਾ ਹੈ ਕਿ ਕੁੜੀ ਦੇ ਕੋਲ ਬ- ਬਲੇਡ ਸੀ, ਜਿਸ ਤੋਂ ਬਾਅਦ ਕੁੜੀ ਨੇ ਬਲੇਡ ਦੇ ਨਾਲ ਮੁੰਡੇ ਨੂੰ ਵੱਢ ਸੁੱਟਿਆ। ਜੀ ਹਾਂ, ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ। ਕੀ ਕਾਰਨ ਹੋ ਸਕਦਾ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਖਿਰਕਾਰ ਕੁੜੀ ਅਜਿਹਾ ਕਿਉਂ ਕਰੇਗੀ। ਹਲੇ ਇਸ ਸੰਬੰਧੀ ਪੁਲਿਸ ਦਾ ਕੋਈ ਵੀ ਸਪਸ਼ਟੀਕਰਨ ਇਸ ਮਾਮਲੇ 'ਚ ਸਾਹਮਣੇ ਨਹੀਂ ਆਇਆ, ਪਰ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ।